Sat sri akal ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Talk Punjabi ਉੱਤੇ। ਸੋ ਅੱਜ ਦੋਸਤੋ ਗੱਲ ਕਰਾਂਗੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਸਪੁੱਤਰ ਬਾਬਾ ਸ਼੍ਰੀ ਚੰਦਰ ਜੀ ਦੇ ਬਾਰੇ। ਕਈ ਲੋਕ ਉਹਨਾਂ ਨੂੰ ਬਹੁਤ ਮਾੜਾ ਚੰਗਾ ਬੋਲਦੇ ਨੇ, ਲੇਕਿਨ ਉਹ ਕਿੱਡੀਆਂ ਤਾਕਤਾਂ ਦੇ ਮਾਲਕ ਸਨ ਇਹ ਦੱਸਾਂਗੇ ਤੁਹਾਨੂੰ, ਔਰ ਗੁਰੂ ਘਰ ਦੇ ਵਿੱਚ ਉਹਨਾਂ ਦਾ ਕੀ ਸਤਿਕਾਰ ਸੀਗਾ ਉਹ ਵੀ ਦੱਸਾਂਗੇ। ਸੋ ਅਵੇਅਰ ਹੋਵੋ ਅਜਿਹੇ ਲੋਕਾਂ ਤੋਂ ਜਿਹੜੇ ਕਿ ਗੁਰੂ ਨਾਨਕ ਪਾਤਸ਼ਾਹ ਦੇ ਸਪੁੱਤਰ ਨੂੰ ਮਾੜਾ ਚੰਗਾ ਬੋਲਦੇ ਨੇ ਔਰ ਮਹਾਂਪੁਰਸ਼ਾਂ ਦੀ ਨਿੰਦਾ ਕਰਦੇ ਨੇ। ਸੋ ਖੈਰ, ਬਾਦਸ਼ਾਹ ਜਹਾਂਗੀਰ ਦੇ ਨਾਲ ਜੋ ਕੌਤਕ ਵਰਤਿਆ ਪਹਿਲਾਂ ਉਹ ਦੱਸਦੇ ਹਾਂ ਤੁਹਾਨੂੰ। ਤਾਂ ਦੋਸਤੋ, ਨਾਨਕ ਚੱਕ ਆਇਆ ਜਹਾਂਗੀਰ, ਔਰ ਇਹ ਸਥਾਨ ਪਹਿਲਾਂ ਜੰਗਲ ਕਾਦਰਾਬਾਦ ਦੇ ਨਾਂ ਤੇ ਪ੍ਰਸਿੱਧ ਸੀ, ਕਿਉਂਕਿ ਇੱਥੇ ਬਹੁਤ ਭਾਰੀ ਜੰਗਲ ਸੀ ਤੇ ਪਿੰਡ ਦਾ ਨਾਂ ਕਾਦਰਾਬਾਦ ਸੀ। ਬਾਬਾ ਸ਼੍ਰੀ ਚੰਦਰ ਜੀ ਮਹਾਰਾਜ ਨੇ ਸੰਘਣੇ ਵਣ ਹੋਣ ਕਰਕੇ ਹੀ ਇਸ ਅਸਥਾਨ ਨੂੰ ਪਸੰਦ ਕਰਕੇ ਇੱਥੇ ਹੀ ਧੂਣਾ ਜਗਾ ਲਿਆ। ਸੋ ਆਪ ਜੀ ਇੱਥੇ ਕਾਫੀ ਸਾਲ ਨਿਵਾਸ ਰੱਖਦੇ ਰਹੇ। ਇਹ ਸਥਾਨ ਡੇਰਾ ਬਾਬਾ ਨਾਨਕ ਜ਼ਿਲ੍ਹਾ ਗੁਰਦਾਸਪੁਰ ਤੋਂ 9 ਮੀਲ ਦੀ ਦੂਰੀ ਤੇ ਹੈ। ਅੱਜ ਇਸ ਥਾਂ ਤੇ ਭਗਵਾਨ ਸ਼੍ਰੀ ਚੰਦਰ ਜੀ ਮਹਾਰਾਜ ਜੀ ਦਾ ਅਸਥਾਨ ਬਣਿਆ ਹੋਇਆ। ਹਰ ਸਾਲ ਬਾਬਾ ਜੀ ਦਾ ਜਨਮ ਦਿਨ ਇੱਥੇ ਬੜੀ ਧੂਮ-ਧਾਮ ਨਾਲ ਪਿੰਡਾਂ ਦੇ ਲੋਕ ਮਨਾਉਂਦੇ ਔਰ ਹਰ ਮੱਸਿਆ ਤੇ ਵੀ ਸ਼ਰਧਾਲੂਆਂ ਦਾ ਭਾਰੀ ਇਕੱਠ ਹੁੰਦਾ। ਤਾਂ ਇਸ ਧਰਤੀ ਦਾ ਨਾਂ ਪਹਿਲੇ ਕਾਦਰਾਬਾਦ ਸੀ ਤੇ ਫਿਰ ਭਗਵਾਨ ਸ਼੍ਰੀ ਚੰਦਰ ਦਾ ਪਰਗਣਾ, ਜੋ ਅੱਜ ਵੀ ਕਾਗਜ਼ਾਂ ਦੇ ਵਿੱਚ ਦਰਜ ਹੈ। ਇਹਨਾਂ ਦੋਹਾਂ ਨਾਮਾਂ ਨੂੰ ਬਦਲ ਕੇ ਬਾਬਾ ਸ਼੍ਰੀ ਚੰਦਰ ਜੀ ਮਹਾਰਾਜ ਨੇ ਇਸ ਦਾ ਨਾਂ ਆਪਣੇ ਪਿਤਾ ਦੇ ਨਾਮ ਤੇ ਨਾਨਕ ਚੱਕ ਰੱਖਿਆ। ਅੱਜ ਇਸ ਅਸਥਾਨ ਉੱਤੇ ਉਦਾਸੀ ਮਹਾਤਮਾ ਹੀ ਪੂਜਾ ਪ੍ਰਤਿਸ਼ਠਾ ਕਰਦੇ ਨੇ। ਇਸ ਦੇ ਨਾਂ ਤੇ 700 ਵਿੱਘਾ ਜ਼ਮੀਨ ਹੈ ਜੋ ਜਹਾਂਗੀਰ ਬਾਦਸ਼ਾਹ ਨੇ ਬਾਬੇ ਧਰਮ ਚੰਦ ਦੇ ਨਾਮ ਆਪਣੇ ਪਟੇ ਦੁਆਰਾ ਲਵਾਈ ਸੀ। ਔਰ ਇਹ 700 ਵਿੱਘੇ ਜ਼ਮੀਨ ਕਿਵੇਂ ਜਹਾਂਗੀਰ ਨੇ ਦਿੱਤੀ ਉਹ ਦੱਸਦੇ ਤੁਹਾਨੂੰ। ਇੱਕ ਦਿਨ ਕੀ ਹੋਇਆ, ਲਾਹੌਰ ਵਿੱਚ ਆਪਣੇ ਦਰਬਾਰ ਵਿੱਚ ਬੈਠਿਆਂ ਬਾਦਸ਼ਾਹ ਜਹਾਂਗੀਰ ਨੇ ਆਪਣੇ ਮੁਰਸ਼ਿਦ ਮੀਆਂ ਮੀਰ ਨੂੰ ਪੁੱਛਿਆ ਕਿ ਹੇ ਪੀਰ ਜੀ, ਜਿਸ ਪ੍ਰਕਾਰ ਅੱਜ ਮੈਂ ਭਾਰਤ ਦਾ ਸਭ ਤੋਂ ਵੱਡਾ ਬਾਦਸ਼ਾਹ ਹਾਂ, ਇਸੇ ਪ੍ਰਕਾਰ ਅੱਜ ਤੁਹਾਡੇ ਫਕੀਰਾਂ ਦਾ ਕੌਣ ਹੈ ਬਾਦਸ਼ਾਹ? ਫਕੀਰਾਂ ਦਾ ਬਾਦਸ਼ਾਹ ਕੌਣ ਹੈ ਜੋ ਤਪੀ, ਤਿਆਗੀ, ਬ੍ਰਹਮਚਾਰੀ ਵੀ ਹੋਵੇ? ਤਾਂ ਸਾਈਂ ਮੀਆਂ ਮੀਰ ਜੀ ਨੇ ਬਾਦਸ਼ਾਹ ਨੂੰ ਦੱਸਿਆ ਕਿ ਅੱਜ ਦੇ ਫਕੀਰਾਂ ਦੇ ਬਾਦਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵੱਡੇ ਸਾਹਿਬਜ਼ਾਦੇ ਬਾਬਾ ਸ਼੍ਰੀ ਚੰਦਰ ਜੀ ਮਹਾਰਾਜ ਹਨ। ਆਪ ਜੀ ਤਾਂ ਇਹੋ ਹੀ ਸਮਝੋ ਕਿ ਅੱਲਾ ਪਾਕ ਨੇ ਹੀ ਜ਼ਮੀਨ ਤੇ ਅਵਤਾਰ ਧਾਰਿਆ। ਤਾਂ ਬਾਦਸ਼ਾਹ ਨੇ ਕਿਹਾ ਕਿ ਮੈਂ ਉਹਨਾਂ ਦੀ ਸ਼ੋਭਾ ਤਾਂ ਬਹੁਤ ਸੁਣੀ ਹੈ, ਪਰ ਦਰਸ਼ਨ ਨਹੀਂ ਕੀਤੇ। ਫੇਰ ਪੀਰ ਜੀ ਨੇ ਕਿਹਾ ਕਿ ਫਰਜ਼ ਤਾਂ ਇਹ ਬਣਦਾ ਏ ਕਿ ਆਪ ਉਹਨਾਂ ਕੋਲ ਚੱਲ ਕੇ ਜਾਵੋ ਅਤੇ ਦਰਸ਼ਨ ਕਰਕੇ ਮੂੰਹ ਮੰਗੀਆਂ ਮੁਰਾਦਾਂ ਹਾਸਲ ਕਰੋ।
ਜੇ ਜ਼ਰੂਰੀ ਕੰਮਾਂ ਕਰਕੇ ਫੁਰਸਤ ਨਹੀਂ ਤਾਂ ਸ਼ਾਹੀ ਸਵਾਰ ਭੇਜੋ ਤੇ ਬੜੇ ਆਦਰ ਸਤਿਕਾਰ ਨਾਲ ਉਹਨਾਂ ਨੂੰ ਉੱਥੋਂ ਮੰਗਵਾ ਕੇ ਮਨ ਨੂੰ ਸ਼ਾਂਤੀ ਲਿਆਓ। ਤਾਂ ਬਾਦਸ਼ਾਹ ਜਹਾਂਗੀਰ ਨੇ ਸ਼ਾਹੀ ਕੰਮਾਂ ਵਿੱਚ ਬਹੁਤ ਰੁਝੇਵਿਆਂ ਦੇ ਕਾਰਨ ਆਪਣੇ ਵਜ਼ੀਰ ਨੂੰ ਹੁਕਮ ਦਿੱਤਾ ਕਿ ਕੁਝ ਅਫਸਰਾਂ ਨੂੰ ਨਾਲ ਲੈ ਕੇ ਜਾ ਭਗਵਾਨ ਸ਼੍ਰੀ ਚੰਦਰ ਜੀ ਕੋਲ ਔਰ ਉਹਨਾਂ ਨੂੰ ਹਾਥੀ ਦੀ ਅਸਵਾਰੀ ਕਰਾ ਕੇ ਕਾਦਰਾਬਾਦ, ਯਾਨੀ ਕਿ ਗੁਰਦਾਸਪੁਰ ਦੇ ਜੰਗਲਾਂ ਵਿੱਚੋਂ ਜੋ ਬੜੇ ਸਤਿਕਾਰ ਨਾਲ ਉਹਨਾਂ ਨੂੰ ਲਾਹੌਰ ਲੈ ਕੇ ਆਵੋ ਕਾਦਰਾਬਾਦ ਤੋਂ। ਹੁਣ ਦੂਸਰੇ ਦਿਨ ਕੁਝ ਆਲਾ ਅਫਸਰ ਨਾਲ ਭੇਜੇ ਜਹਾਂਗੀਰ ਨੇ, ਹਾਥੀ ਸਹਿਤ ਵਜ਼ੀਰ ਹੋਰੀ ਵੀ ਨਾਲ ਚੱਲ ਪਏ ਤੇ 3-4 ਦਿਨ ਦੀ ਮੰਜ਼ਿਲ ਪਾਰ ਕਰਕੇ ਨਾਨਕ ਚੱਕ ਜਾ ਪਹੁੰਚੇ। ਉੱਥੇ ਪਹੁੰਚ ਕੇ ਵਜ਼ੀਰ ਨੇ ਭਗਵਾਨ ਸ਼੍ਰੀ ਚੰਦਰ ਜੀ ਦੇ ਸਾਹਮਣੇ ਬਾਦਸ਼ਾਹ ਦੀ ਬੇਨਤੀ ਜਾ ਕੇ ਸੁਣਾਈ ਕਿ ਬਾਦਸ਼ਾਹ ਨੇ ਖੁਦ ਆਪ ਜੀ ਦੀ ਹਾਜ਼ਰੀ ਭਰਨੀ ਸੀ, ਪਰ ਸ਼ਾਹੀ ਕੰਮਾਂ ਵਿੱਚ ਜ਼ਿਆਦਾ ਰੁਝੇਵਾਂ ਹੋਣ ਦੇ ਕਾਰਨ ਦਰਸ਼ਨ ਨਹੀਂ ਕਰ ਸਕਿਆ ਤੇ ਆਪ ਜੀ ਨੂੰ ਲਾਹੌਰ ਆਉਣ ਲਈ ਬੇਨਤੀ ਕੀਤੀ ਹੈ। ਸੋ ਕਿਰਪਾ ਕਰੋ, ਸ਼ਾਹੀ ਸਵਾਰੀ ਵੀ ਆਪ ਲਈ ਤਿਆਰ ਖੜੀ ਹੈ। ਤਾਂ ਭਗਵਾਨ ਸ਼੍ਰੀ ਚੰਦਰ ਜੀ ਨੇ ਜਹਾਂਗੀਰ ਦੀ ਬੇਨਤੀ ਪ੍ਰਵਾਨ ਕਰਦਿਆਂ ਉਹਨਾਂ ਅਫਸਰਾਂ ਨੂੰ ਕਿਹਾ ਕਿ ਇਹ ਸਾਡੀ ਲੋਈ ਹੈ, ਇਸ ਨੂੰ ਆਪ ਹਾਥੀ ਤੇ ਰੱਖੋ, ਅਸੀਂ ਵੀ ਆਉਂਦੇ ਹਾਂ। ਤਾਂ ਭਾਈ ਕਮਲੀਏ, ਜੋ ਕਿ ਮਹਾਰਾਜ ਜੀ ਦੀ ਸੰਗਤ ਵਿੱਚ ਸੀਗੇ, ਸੇਵਕ ਸੀਗੇ ਬਾਬਾ ਸ਼੍ਰੀ ਚੰਦਰ ਜੀ ਦੇ, ਤਾਂ ਭਾਈ ਕਮਲੀਏ ਤੋਂ ਕੰਬਲੀ ਲੈ ਕੇ ਜਦ ਇੱਕ ਅਫਸਰ ਨੇ ਹਾਥੀ ਉੱਪਰ ਰੱਖੀ ਤਾਂ ਭਾਰ ਨਾਲ ਹਾਥੀ ਦੀਆਂ ਚਾਰੇ ਲੱਤਾਂ ਜ਼ਮੀਨ 'ਚ ਗੜ ਗਈਆਂ। ਹਾਥੀ ਵਿਆਕੁਲ ਹੋ ਕੇ ਚੰਘਿਆੜਾ ਮਾਰਨ ਲੱਗ ਪਿਆ। ਤਾਂ ਬਾਬਾ ਜੀ ਨੇ ਅਫਸਰਾਂ ਨੂੰ ਇਸ਼ਾਰਾ ਕਰਕੇ ਕੰਬਲੀ ਹਾਥੀ ਉੱਤੋਂ ਲੁਹਾਈ ਔਰ ਲੋਈ ਲਾਹੁਣ ਦੀ ਦੇਰ ਸੀ ਕਿ ਹਾਥੀ ਦੀਆਂ ਲੱਤਾਂ ਝੱਟ ਜ਼ਮੀਨ ਤੇ ਆ ਗਈਆਂ। ਇਹ ਕੌਤਕ ਦੇਖ ਕੇ ਸਭ ਅਫਸਰਾਂ ਨੇ ਚਰਨਾਂ ਤੇ ਢਹਿ ਕੇ ਸਜਦਾ ਕੀਤਾ ਭਗਵਾਨ ਸ਼੍ਰੀ ਚੰਦਰ ਜੀ ਨੂੰ, ਔਰ ਭਗਵਾਨ ਜੀ ਦੀ ਇਲਾਹੀ ਸੂਰਤ ਵਿੱਚੋਂ ਉਹਨਾਂ ਸਾਕਸ਼ਾਤ ਰਸੂਲ ਦੇ ਦਰਸ਼ਨ ਕੀਤੇ। ਫਿਰ ਹੱਥ ਬੰਨ੍ਹ ਕੇ ਬੇਨਤੀ ਕੀਤੀ, ਗਰੀਬ ਪਰਵਰ, ਹੁਣ ਕੀ ਹੁਕਮ ਹੈ? ਆਪ ਜੀ ਲਈ ਕਿਹੜੀ ਸਵਾਰੀ ਦਾ ਪ੍ਰਬੰਧ ਕਰੀਏ? ਕਿਉਂਕਿ ਜੇ ਆਪ ਪੈਦਲ ਗਏ ਤਾਂ ਬਾਦਸ਼ਾਹ ਸਲਾਮਤ ਸਾਡੇ ਤੇ ਨਾਰਾਜ਼ ਹੋਣਗੇ। ਕਿਰਪਾ ਕਰੋ, ਮਿਹਰ ਕਰੋ, ਸਾਨੂੰ ਖਿਦਮਤਗਾਰਾਂ ਨੂੰ ਦੱਸੋ ਕਿ ਬਾਦਸ਼ਾਹ ਨੂੰ ਜਾ ਕੇ ਆਪ ਜੀ ਦਾ ਕੀ ਪੈਗਾਮ ਦਈਏ। ਤਾਂ ਭਗਵਾਨ ਸ਼੍ਰੀ ਚੰਦਰ ਜੀ ਨੇ ਕਿਹਾ, ਆਪ ਡਰੋ ਨਾ, ਅਸੀਂ ਤੁਹਾਡੀ ਪੂਰਨ ਸਹਾਇਤਾ ਕਰਾਂਗੇ। ਬਾਦਸ਼ਾਹ ਆਪ ਨੂੰ ਕੁਝ ਨਹੀਂ ਕਹੇਗਾ। ਆਪ ਆਪਣਾ ਹਾਥੀ ਲੈ ਕੇ ਜਾਵੋ, ਅਸੀਂ ਛੇਤੀ ਹੀ ਲਾਹੌਰ ਪਹੁੰਚ ਜਾਵਾਂਗੇ। ਜਦ ਅਫਸਰ ਹਾਥੀ ਸਮੇਤ ਚਲੇ ਗਏ ਤਾਂ ਮਗਰੋਂ ਭਗਵਾਨ ਸ਼੍ਰੀ ਚੰਦਰ ਜੀ ਵੀ ਕਮਲੀਆ, ਜੋ ਕਿ ਸੇਵਕ ਸੀਗਾ, ਉਹਨਾਂ ਦੇ ਮੋਢਿਆਂ ਤੇ ਅਸਵਾਰ ਹੋ ਕੇ ਸਕਿੰਟਾਂ ਵਿੱਚ ਲਾਹੌਰ ਪਹੁੰਚ ਗਏ। ਇਹਨਾਂ ਨੇ ਜਿੱਥੇ ਵੀ ਜਾਣਾ ਹੁੰਦਾ ਸੀ ਭਗਵਾਨ ਸ਼੍ਰੀ ਚੰਦਰ ਜੀ ਨੇ, ਇਹ ਭਾਈ ਕਮਲੀਆ ਜੀ ਦੇ ਮੋਢਿਆਂ ਉੱਤੇ ਸਵਾਰ ਹੋ ਕੇ ਜਾਂਦੇ ਹੁੰਦੇ ਸੀਗੇ। ਦੇਖ ਲਓ।
ਔਰ ਦੋਸਤੋ, ਜਦੋਂ ਬਾਦਸ਼ਾਹ ਨੂੰ ਖਬਰ ਭੇਜੀ ਗਈ ਤਾਂ ਬਾਦਸ਼ਾਹ ਅੱਗੋਂ ਲੈਣ ਆਇਆ ਤੇ ਬੜੇ ਸਤਿਕਾਰ ਨਾਲ ਰਾਜ ਸਭਾ 'ਚ ਲਿਜਾ ਕੇ ਇੱਕ ਸਿੰਘਾਸਨ ਤੇ ਜਾ ਕੇ ਬਿਠਾਤਾ ਮਹਾਰਾਜ ਨੂੰ। ਸਭਾ ਜੋ ਵਜ਼ੀਰਾਂ ਅਮੀਰਾਂ ਨਾਲ ਸਜੀ ਹੋਈ ਸੀ, ਸਭ ਨੇ ਸੀਸ ਨਿਵਾ ਕੇ ਮੱਥਾ ਟੇਕਿਆ ਤੇ ਫਿਰ ਆਪਣੀਆਂ ਆਪਣੀਆਂ ਥਾਵਾਂ ਉੱਤੇ ਬੈਠ ਗਏ। ਬਾਦਸ਼ਾਹ ਅਤੇ ਭਗਵਾਨ ਸ਼੍ਰੀ ਚੰਦਰ ਜੀ ਸਾਰੇ ਮਾਰਫਤ ਦੀਆਂ ਗੱਲਾਂ ਕਰ ਹੀ ਰਹੇ ਸੀ ਕਿ ਇੰਨੇ ਨੂੰ ਮਹਿਲਾਂ ਵਿੱਚੋਂ ਇੱਕ ਨੌਕਰ ਬਾਦਸ਼ਾਹ ਦੇ ਕੋਲ ਆਇਆ ਤੇ ਸੰਦੇਸ਼ ਦਿੱਤਾ ਕਿ ਆਪ ਜੀ ਦਾ ਸ਼ਹਿਜ਼ਾਦਾ ਗੁੱਡੀ ਉਡਾ ਰਿਹਾ ਸੀ ਕਿ ਅਚਾਨਕ ਹੀ ਬਨੇਰੇ ਤੋਂ ਪੈਰ ਤਿਲਕਣ ਨਾਲ ਡਿੱਗ ਕੇ ਉਹਦੀ ਮੌਤ ਹੋ ਗਈ। ਤਾਂ ਬਾਦਸ਼ਾਹ ਭਗਵਾਨ ਸ਼੍ਰੀ ਚੰਦਰ ਜੀ ਤੋਂ ਛੁੱਟੀ ਲੈ ਕੇ ਮਹਿਲਾਂ 'ਚ ਗਿਆ ਤੇ ਮੋਇਆ ਲੜਕਾ ਦੇਖ ਕੇ ਰੋਣ ਲੱਗ ਪਿਆ, ਰੁਦਨ ਕਰਨ ਲੱਗ ਪਿਆ। ਰਾਣੀਆਂ ਨੇ ਕਿਹਾ ਕਿ ਹੇ ਜਹਾਂਪਨਾਹ, ਆਪ ਫਕੀਰਾਂ ਨੂੰ ਤੰਗ ਨਾ ਕਰਿਆ ਕਰੋ, ਇਹ ਸਾਰਾ ਉਹਨਾਂ ਦਾ ਹੀ ਸਰਾਪ ਹੈ ਤੇ ਉਹਨਾਂ ਦੇ ਸਰਾਪ ਦਾ ਹੀ ਫਲ ਹੈ ਜੋ ਅਸੀਂ ਅੱਜ ਸਾਰੇ ਦੁਖੀ ਹੋਏ ਹਾਂ। ਤਾਂ ਬਾਦਸ਼ਾਹ ਨੂੰ ਝੱਟ ਖਿਆਲ ਆਇਆ ਕਿ ਬਾਬਾ ਜੀ ਤਾਂ ਸਾਡੇ ਕੋਲ ਆਏ ਹੋਏ ਨੇ, ਕਿਉਂ ਨਾ ਉਹਨਾਂ ਅੱਗੇ ਇਸ ਬੱਚੇ ਬਾਰੇ ਪ੍ਰਾਰਥਨਾ ਕੀਤੀ ਜਾਵੇ ਕਿ ਹੇ ਮਹਾਰਾਜ, ਮੇਰੇ ਤੇ ਕਿਰਪਾ ਕਰੋ ਤੇ ਇਸ ਬੱਚੇ ਨੂੰ ਜੀਵਨ ਦਾਨ ਦੇਵੋ। ਇਹ ਖਿਆਲ ਆਉਂਦਿਆਂ ਹੀ ਝੱਟ ਨੌਕਰ ਨੂੰ ਬੱਚਾ ਚੁਕਾ ਕੇ ਰਾਜ ਸਭਾ ਦੇ ਵਿੱਚ ਲੈ ਆਏ ਤੇ ਬਾਬਾ ਸ਼੍ਰੀ ਚੰਦਰ ਜੀ ਦੇ ਸਾਹਮਣੇ ਲਾਸ਼ ਰੱਖ ਕੇ ਹੱਥ ਜੋੜ ਕੇ ਬੇਨਤੀ ਕੀਤੀ ਜਹਾਂਗੀਰ ਨੇ ਕਿ ਹੇ ਮਹਾਰਾਜ, ਮੇਰੇ ਉੱਤੇ ਦਇਆ ਕਰੋ, ਇਸ ਬੱਚੇ ਨੂੰ ਜੀਵਨ ਦਾਨ ਦਿਓ। ਤਾਂ ਬਾਦਸ਼ਾਹ ਦੇ ਹੰਝੂ ਡਿੱਗਦੇ ਦੇਖ ਕੇ ਮਿਹਰਾਂ ਦੇ ਸਾਗਰ ਬਾਬਾ ਸ਼੍ਰੀ ਚੰਦਰ ਜੀ ਮਿਹਰਾਂ 'ਚ ਆ ਗਏ ਤੇ ਆਪਣੇ ਕਰਮੰਡਲ ਵਿੱਚੋਂ ਜਲ ਹੱਥ ਵਿੱਚ ਲੈ ਕੇ ਬੱਚੇ ਦੇ ਉੱਤੇ ਛਿੱਟੇ ਮਾਰ ਕੇ ਕਿਹਾ, ਉੱਠ ਜਾ ਬੱਚਾ, ਜਾ ਕੇ ਗੁੱਡੀ ਉਡਾ। ਇੰਨਾ ਹੀ ਕਹਿਣ ਦੀ ਦੇਰ ਸੀ, ਬੱਚਾ ਉੱਠ ਕੇ ਬਹਿ ਗਿਆ। ਬਾਦਸ਼ਾਹ ਇਹ ਕੌਤਕ ਦੇਖ ਕੇ ਹੈਰਾਨ ਹੋ ਗਿਆ। ਅਮੀਰਾਂ ਵਜ਼ੀਰਾਂ ਨੇ ਬਾਦਸ਼ਾਹ ਨੂੰ ਵਧਾਈਆਂ ਦੇਣੀਆਂ ਸ਼ੁਰੂ ਕਰਤੀਆਂ। ਇਹ ਲੋਕ ਤਾਂ ਸਾਰੇ ਖੁਸ਼ੀ 'ਚ ਵਧਾਈਆਂ ਦੇ ਰਹੇ ਸਨ, ਪਰ ਭਗਵਾਨ ਸ਼੍ਰੀ ਚੰਦਰ ਜੀ ਅਤੇ ਬਾਬਾ ਕਮਲੀਆ ਜੀ ਉੱਥੋਂ ਅਲੋਪ ਹੋ ਚੁੱਕੇ ਸਨ। ਬੱਚੇ ਦੀ ਮਾਂ ਬਹੁਤ ਖੁਸ਼ ਸੀ, ਪਰ ਨਾਲ ਅਫਸੋਸ ਵੀ ਕਰ ਰਹੀ ਸੀ ਕਿ ਮੈਂ ਭਗਵਾਨ ਜੀ ਦੇ ਦਰਸ਼ਨ ਨਾ ਕਰ ਸਕੀ। ਰਾਣੀ ਨੇ ਬਾਦਸ਼ਾਹ ਅੱਗੇ ਅਰਜ਼ ਕੀਤੀ ਕਿ ਹੇ ਮਹਾਰਾਜ, ਬਾਬਾ ਜੀ ਨੇ ਸਾਡੇ ਬੱਚੇ ਨੂੰ ਦੁਬਾਰਾ ਜੀਵਨ ਦਾਨ ਦਿੱਤਾ, ਪਰ ਅਸੀਂ ਹਿੰਦੁਸਤਾਨ ਦੇ ਬਾਦਸ਼ਾਹ ਹਾਂ, ਅਸਾਂ ਭਗਵਾਨ ਨੂੰ ਲਾਹੌਰ ਆਉਣ ਦੀ ਖੇਚਲ ਵੀ ਦਿੱਤੀ, ਪਰ ਅਸਾਂ ਉਹਨਾਂ ਦਾ ਸਤਿਕਾਰ ਕੀ ਕੀਤਾ? ਸੋ ਅਸਾਂ ਸਾਰਿਆਂ ਨੂੰ ਉਹਨਾਂ ਦੇ ਸਥਾਨ ਤੇ ਪਹੁੰਚ ਕੇ ਉਹਨਾਂ ਕੋਲੋਂ ਆਸ਼ੀਰਵਾਦ ਲੈਣੀ ਚਾਹੀਦੀ ਹੈ, ਕਿਉਂਕਿ ਭਗਵਾਨ ਇੱਥੇ ਆਏ, ਬੱਚਾ ਮਰ ਗਿਆ, ਬੱਚਾ ਬਚ ਗਿਆ, ਹਾਥੀ ਭਗਵਾਨ ਸ੍ਰੀ ਚੰਦਰ ਦੀ ਲੋਈ ਦਾ ਭਾਰ ਨਹੀਂ ਚੁੱਕ ਸਕਿਆ। ਇਹਨਾਂ ਸਾਰੀਆਂ ਗੱਲਾਂ ਤੋਂ ਪਤਾ ਲੱਗਦਾ ਕਿ ਭਗਵਾਨ ਸ੍ਰੀ ਚੰਦਰ ਜੀ ਮਹਾਰਾਜ ਅੱਲਾ ਪਾਕ ਦਾ ਨੂਰ ਨੇ। ਤਾਂ ਇਹ ਵਿਚਾਰਾਂ ਕਰਦੇ ਸਭ ਨੇ ਕਾਦਰਾਬਾਦ ਪਹੁੰਚਣ ਦੀ ਪੱਕੀ ਸਲਾਹ ਕਰ ਲਈ। ਇੱਕ ਦਿਨ ਚੰਗਾ ਜਿਹਾ ਦਿਨ ਦੇਖ ਕੇ ਬਾਦਸ਼ਾਹ ਰਾਣੀਆਂ ਸਮੇਤ ਨਾਲ ਸ਼ਾਹੀ ਲਸ਼ਕਰ, ਹੀਰੇ ਲਾਲ ਜਵਾਹਰਾਤਾਂ ਦੇ ਥਾਲ ਭਰ ਕੇ ਹੋਰ ਕਈ ਤੋਹਫੇ ਲੈ ਕੇ ਕਾਦਰਾਬਾਦ ਦੇ ਜੰਗਲਾਂ ਵਿੱਚ ਭਗਵਾਨ ਸ਼੍ਰੀ ਚੰਦਰ ਜੀ ਦੇ ਧੂਣੇ ਤੇ ਆਣ ਪਹੁੰਚੇ। ਬੜੇ ਸਤਿਕਾਰ ਨਾਲ ਸਜਦਾ ਕੀਤਾ ਤੇ ਭੇਟਾ ਚਰਨਾਂ ਦੇ ਵਿੱਚ ਰੱਖ ਦਿੱਤੀ। ਪਰ ਬਾਬਾ ਸ਼੍ਰੀ ਚੰਦਰ ਜੀ ਨੇ ਸ਼ਾਹ ਨੂੰ ਕਿਹਾ ਕਿ ਅਸੀਂ ਜੰਗਲਾਂ ਦੇ ਵਾਸੀ ਹਾਂ, ਸਾਨੂੰ ਇਹਨਾਂ ਸ਼ਾਹੀ ਨਜ਼ਰਾਨਿਆਂ ਦੀ ਕੋਈ ਲੋੜ ਨਹੀਂ, ਆਪ ਕਿਸੇ ਹੋਰ ਚਾਹਵਾਨ ਨੂੰ ਇਹ ਵਸਤੂਆਂ ਦੇ ਦਿਓ। ਤਾਂ ਇਹ ਕਹਿ ਕੇ ਸਾਰੀ ਭੇਟਾ ਬਾਬਾ ਜੀ ਨੇ ਵਾਪਸ ਕਰਤੀ। ਫਿਰ ਬਾਦਸ਼ਾਹ ਨੇ ਕਿਹਾ ਕਿ ਸੁੰਦਰ ਮਕਾਨ ਆਪ ਦੇ ਰਹਿਣ ਲਈ ਬਣਵਾ ਦਿੰਦਾ ਹਾਂ, ਪਰ ਭਗਵਾਨ ਜੀ ਨੇ ਉਹਨੂੰ ਵੀ ਨਾ ਕਰਤੀ ਤੇ ਦੱਸਿਆ ਕਿ ਅਸਾਂ ਦਰਵੇਸ਼ਾਂ ਨੇ ਤਾਂ ਸੰਸਾਰ ਹੀ ਤਿਆਗਿਆ ਹੋਇਆ, ਇਹਦੇ ਮੇਵਿਆਂ ਨੂੰ ਅਸੀਂ ਕੀ ਕਰਨਾ। ਜਦ ਬਾਦਸ਼ਾਹ ਨੇ ਦੇਖਿਆ ਕਿ ਇਹ ਤਾਂ ਬਿਲਕੁਲ ਹੀ ਕਿਸੇ ਚੀਜ਼ ਨੂੰ ਪ੍ਰਵਾਨ ਨਹੀਂ ਕਰਦੇ, ਤਾਂ ਬਾਬਾ ਧਰਮ ਚੰਦ ਜੀ ਦੇ ਨਾਮ ਦੇ ਉੱਤੇ 700 ਵਿੱਘਾ ਜ਼ਮੀਨ ਦਾ ਪਟਾ ਉਹਨਾਂ ਦੀਆਂ ਗਊਆਂ ਚਰਨ ਵਾਸਤੇ ਲਿਖਾਤਾ ਫਿਰ ਜਹਾਂਗੀਰ ਨੇ। ਭਗਵਾਨ ਸ਼੍ਰੀ ਚੰਦਰ ਨੇ ਫੇਰ ਵੀ ਸਵੀਕਾਰ ਨਾ ਕੀਤਾ, ਪਰ ਬਾਦਸ਼ਾਹ ਨੇ ਬੇਨਤੀ ਕੀਤੀ, ਮਹਾਰਾਜ ਮੇਰੀ ਕੋਈ ਤਾਂ ਦਿਲੀ ਖੁਆਇਸ਼ ਪੂਰੀ ਹੋਣ ਦਿਓ। ਤਾਂ ਬਾਦਸ਼ਾਹ ਦਾ ਇਸ ਤਰ੍ਹਾਂ ਤਰਲਾ ਦੇਖ ਕੇ ਤੇ ਦੂਜਿਆਂ ਦੇ ਇਹ ਕਹਿਣ ਤੇ ਕਿ ਮਹਾਰਾਜ ਆਪ ਨੂੰ ਜ਼ਰੂਰਤ ਨਹੀਂ, ਪਰ ਸ਼ਾਹ ਹੋਰੀ ਇਹ ਜ਼ਮੀਨ ਬਾਬਾ ਧਰਮ ਚੰਦ ਜੀ ਨੂੰ ਦਿੰਦੇ, ਆਪ ਜ਼ਰੂਰ ਸਵੀਕਾਰ ਕਰੋ ਤਾਂ ਕਿ ਸ਼ਾਹ ਦਾ ਵੀ ਮਾਣ ਰਹੇ। ਮਾਣ ਵਾਲੀ ਗੱਲ ਭਗਵਾਨ ਜੀ ਨੇ ਮਹਿਸੂਸ ਕੀਤੀ ਤੇ ਸ਼ਾਹ ਨਿਰਾਸ਼ ਨਾ ਹੋਣ ਦਿੱਤਾ ਔਰ ਗਊਆਂ ਵਾਸਤੇ ਜੋ ਜ਼ਮੀਨ ਦਿੱਤੀ ਸੀ ਉਹਦੀ ਮਨਜ਼ੂਰੀ ਦੇ ਦਿੱਤੀ ਗਈ। ਬਾਦਸ਼ਾਹ ਬੜਾ ਖੁਸ਼ ਹੋਇਆ ਤੇ ਦਰਬਾਰੀਆਂ ਸਮੇਤ ਬੜੇ ਸਤਿਕਾਰ ਨਾਲ ਸਜਦਾ ਕਰਕੇ ਵਾਪਸ ਲਾਹੌਰ ਚਲਾ ਗਿਆ। ਤਾਂ ਦੋਸਤੋ, ਗੁਰੂ ਘਰ ਦੇ ਮਤਲਬ ਕਿ ਜਿਹੜਾ ਪ੍ਰੇਮ ਸੀਗਾ, ਗੁਰੂ ਘਰ 'ਚ ਕੀ ਸਤਿਕਾਰ ਸੀ ਬਾਬਾ ਸ਼੍ਰੀ ਚੰਦਰ ਜੀ ਦਾ, ਉਹ ਵੀ ਦੱਸਦੇ ਹਾਂ ਤੁਹਾਨੂੰ, ਇਤਿਹਾਸ ਬੋਲਦਾ। ਆਪ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਮਹਾਰਾਜ ਜੀ ਦੇ ਖੁਦ ਨਾਰਾਇਣ ਦੇ ਵੱਡੇ ਸਾਹਿਬਜ਼ਾਦੇ ਤੇ ਇੱਕ ਮਹਾਨ ਤਿਆਗੀ ਬਾਲ ਬ੍ਰਹਮਚਾਰੀ, ਉਸ ਸਮੇਂ ਦੇ ਪਾਵਰਾਂ ਦੇ ਭੰਡਾਰ ਬਜ਼ੁਰਗ ਤਪਸਵੀ ਸਨ। ਆਪ ਨੂੰ ਭੀਸ਼ਮ ਸਮਜਤੀ ਵੀ ਕਿਹਾ ਜਾਂਦਾ। ਆਪ ਜਿੱਥੇ ਵੀ ਗਏ ਦੋਵੇਂ ਸਮੇਂ ਸਤਸੰਗ ਲੱਗਦਾ ਰਿਹਾ। ਪਿਆਰੇ ਪਿਤਾ ਵਾਂਗ ਸਾਧ ਸੰਗਤ ਨੂੰ ਗਿਆਨ ਮਾਰਗ ਦੱਸ ਕੇ ਨਾਮ ਦੇ ਛੱਟੇ ਮਾਰ ਕੇ ਨਿਹਾਲੋ ਨਿਹਾਲ ਕਰਦੇ ਰਹੇ। ਆਪ ਦਾ ਗੁਰੂ ਘਰ ਨਾਲ ਗੂੜਾ ਸੰਬੰਧ ਤੇ ਸਤਿਕਾਰ ਸੀ। ਹੁਣ ਗੁਰੂ ਅਮਰਦਾਸ ਜੀ ਮਹਾਰਾਜ ਬਾਠ ਸਾਹਿਬ ਗਏ। ਗੁਰੂ ਅਮਰਦਾਸ ਜੀ ਨੂੰ ਤੀਰਥਾਂ ਦੀ ਯਾਤਰਾ ਮਤਲਬ ਬਹੁਤ ਕਰਦੇ ਹੁੰਦੇ ਸੀ ਇਹ। ਜਦ ਬਾਸਰਕੇ ਰਹਿੰਦੇ ਸੀ ਤਾਂ 20 ਵਾਰੀ ਨੰਗੇ ਪੈਰੀਂ ਤੁਰ ਕੇ ਆਪ ਜੀ ਗੰਗਾ ਜੀ ਦੇ ਇਸ਼ਨਾਨ ਵੀ ਕਰ ਚੁੱਕੇ ਸੀ। ਹੁਣ ਗੁਰਗੱਦੀ ਤੇ ਬਿਰਾਜਮਾਨ ਹੋ ਕੇ ਤੀਰਥਾਂ ਦੀ ਇੱਛਾ ਹੋਈ ਤੇ ਤੀਰਥਾਂ ਨੂੰ ਤਿਆਰ ਹੋਏ। ਵੱਡੇ ਸੁਪੁੱਤਰ ਮੋਹਰੀ ਜੀ, ਮੋਹਨ ਜੀ ਤੇ ਭਾਈ ਜੇਠਾ ਜੀ, ਜਾਣੀ ਗੁਰੂ ਰਾਮਦਾਸ ਜੀ ਤੇ ਹੋਰ ਸਿੱਖ ਸੇਵਕ ਨਾਲ ਤਿਆਰ ਕੀਤੇ। ਗੁਰੂ ਜੀ ਵਾਸਤੇ ਹੁਣ ਸਭ ਤੋਂ ਵੱਡਾ ਤੀਰਥ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦਾ ਡੇਰਾ, ਡੇਰਾ ਬਾਬਾ ਨਾਨਕ ਤੇ ਉੱਥੋਂ ਦੀ ਖੂਹੀ ਸਰਜੀ ਜਿਹਦਾ ਮਤਲਬ ਕਿ ਇਸ਼ਨਾਨ ਸੀਗਾ ਇਹਦਾ ਤੀਰਥ।
ਆਪ ਸਭ ਤੋਂ ਪਹਿਲਾਂ ਡੇਰਾ ਬਾਬਾ ਨਾਨਕ ਚ ਆਏ। ਇੱਥੋਂ ਦਰਸ਼ਨ ਕਰਕੇ ਫਿਰ ਬਾਬਾ ਸ਼੍ਰੀ ਚੰਦਰ ਜੀ ਦਾ ਤਪ ਸਥਾਨ ਟਾਹਲੀ ਸਾਹਿਬ ਵੇਖਿਆ ਤੇ ਫਿਰ ਬਾਠ ਪੁੱਜ ਕੇ ਗੁਰੂ ਜੀ ਬਾਬਾ ਸ਼੍ਰੀ ਚੰਦਰ ਜੀ ਦਾ ਸ਼ਿਵਜੀ ਸਰੂਪ ਦੇਖ ਕੇ ਨਿਹਾਲੋ ਨਿਹਾਲ ਹੋ ਗਏ। ਬਾਬਾ ਜੀ ਨੇ ਸਾਹਿਬਜ਼ਾਦੇ ਮੋਹਨ ਵਿੱਚ ਸਾਧੂਪਣ ਤੇ ਜੋਗ ਦੇ ਲੱਛਣ ਦੇਖੇ ਤੇ ਗੁਰੂ ਜੀ ਨੂੰ ਬਚਨ ਕੀਤਾ ਕਿ ਇਹ ਸਾਹਿਬਜ਼ਾਦਾ ਸਾਨੂੰ ਦੇ ਦਿਓ। ਬਾਬਾ ਸ਼੍ਰੀ ਚੰਦਰ ਜੀ ਕਹਿੰਦੇ, ਗੁਰੂ ਜੀ ਨੇ ਅੱਗੋਂ ਨਿਮਰਤਾ ਸਹਿਤ ਉੱਤਰ ਦਿੱਤਾ ਕਿ ਸਭ ਕੁਝ ਆਪ ਦਾ ਹੀ ਹੈ। ਇਹ ਕਹਿ ਕੇ ਮੋਹਨ ਜੀ ਨੂੰ ਬਾਬਾ ਜੀ ਦੇ ਕੋਲ ਰਹਿਣ ਦਿੱਤਾ ਗਿਆ। ਮੋਹਨ ਜੀ ਉੱਤੇ ਬਾਬਾ ਜੀ ਦੇ ਉਪਦੇਸ਼ ਦਾ ਗੂੜਾ ਅਸਰ ਹੋਇਆ। ਨਾਲ ਆਏ ਸਾਰੇ ਸਿੱਖ ਵੀ ਖੁਸ਼ੀਆਂ 'ਚ ਗਦਗਦ ਹੋ ਗਏ। ਗੁਰੂ ਜੀ 14 ਦਿਨ ਫਿਰ ਬਾਠ ਸਾਹਿਬ ਰਹੇ। ਫਿਰ ਇਹ ਕੁਰੂਕਸ਼ੇਤਰ ਵੱਲ ਜਦ ਤਿਆਰੀ ਕਰ ਲਈ ਤਾਂ ਬਾਬਾ ਜੀ ਨੇ ਆਪਣੇ ਪਾਸੋਂ ਕੁਝ gurbani ਦੀਆਂ ਸੈਂਚੀਆਂ ਸਾਖੀਆਂ ਮੋਹਨ ਜੀ ਨੂੰ ਦਿੱਤੀਆਂ ਤੇ ਕਿਹਾ ਕਿ ਅਸਾਂ ਵੀ ਲੰਮੀ ਯਾਤਰਾ ਤੇ ਜਾਣਾ ਹੈ, ਇਹ ਅਨਮੋਲ ਚੀਜ਼ਾਂ ਗਵਾਚ ਨਾ ਜਾਣ ਕਿਉਂਕਿ ਇਹ ਗੁਰਾਂ ਦੀ ਆਤਮਾ ਏ। ਫਿਰ ਮੋਹਨ ਜੀ ਨੇ ਸੈਂਚੀਆਂ ਸੰਭਾਲ ਲਈਆਂ ਤੇ ਗੁਰੂ ਅਮਰਦਾਸ ਜੀ ਨੇ ਉੱਥੋਂ ਅੱਗੇ ਜਾਣ ਦੀਆਂ ਤਿਆਰੀਆਂ ਕਰੀਆਂ। ਹੁਣ ਜਦੋਂ ਗੁਰੂ ਰਾਮਦਾਸ ਜੀ ਮਹਾਰਾਜ ਵੀ ਗੁਰਗੱਦੀ ਉੱਤੇ ਬੈਠੇ ਤਾਂ ਕੁਝ ਸਮਾਂ ਬਾਅਦ ਬਾਠ ਸਾਹਿਬ ਗਏ। ਅੰਮ੍ਰਿਤਸਰ ਨਗਰੀ ਤੇ ਅੰਮ੍ਰਿਤ ਸਰੋਵਰ ਬਾਰੇ ਵੀ ਜ਼ਿਕਰ ਕੀਤਾ। ਹੁਣ ਬਿਕਰਮੀ 1600 ਕਹਿ ਲਈਏ ਵੀ 36 ਚ ਬਾਬਾ ਸ਼੍ਰੀ ਚੰਦਰ ਜੀ ਮਹਾਰਾਜ ਅੰਮ੍ਰਿਤਸਰ ਆਏ। ਜਦੋਂ ਗੁਰੂ ਰਾਮਦਾਸ ਜੀ ਨੂੰ ਪਤਾ ਲੱਗਾ ਤਾਂ ਉਹਨਾਂ ਬਾਬਾ ਜੀ ਦਾ ਨਿੱਘਾ ਸਵਾਗਤ ਕੀਤਾ। ਤਾਂ ਬਾਬਾ ਜੀ ਨੇ ਗੁਰੂ ਜੀ ਦੀ ਨਿਮਰਤਾ ਦੀ ਪ੍ਰੀਖਿਆ ਲੈਣ ਲਈ ਕਿਹਾ ਕਿ ਰਾਮਦਾਸ ਜੀਓ, ਇੰਨਾ ਦਾੜਾ ਕਿਉਂ ਵਧਾਇਆ? ਅੱਗੋਂ ਗੁਰੂ ਜੀ ਨੇ ਕਿਹਾ ਕਿ ਆਪ ਜੈਸੇ ਮਹਾਨ ਸਾਧੂਆਂ ਦੇ ਚਰਨ ਝਾੜਨ ਲਈ ਵਧਾਇਆ। ਇੰਨਾ ਕਹਿ ਕੇ ਆਪਣੇ ਹੱਥ ਨਾਲ ਆਪਣਾ ਦਾੜਾ ਫੜ ਕੇ ਬਾਬਾ ਜੀ ਦੇ ਚਰਨ ਝਾੜਨੇ ਸ਼ੁਰੂ ਕੀਤੇ ਤਾਂ ਗੁਰੂ ਜੀ ਦੀ ਨਿਮਰਤਾ ਦੇਖ ਕੇ ਬਾਬਾ ਸ਼੍ਰੀ ਚੰਦਰ ਜੀ ਬੜੇ ਪ੍ਰਸੰਨ ਹੋਏ ਤੇ ਉਹਨਾਂ ਦਾ ਹੱਥ ਫੜ ਕੇ 100-100 ਵਰ ਦਿੱਤੇ। ਸਰੋਵਰ ਸੰਬੰਧੀ ਇਹ ਵਰ ਦਿੱਤਾ ਸੀਗਾ ਉਹਨਾਂ ਨੇ, ਬਾਬਾ ਸ਼੍ਰੀ ਚੰਦਰ ਜੀ ਨੇ, ਕਿ ਤੁਮਰੀ ਮਹਿਮਾ ਅਧਿਕ ਹੈ, ਕਹਿਓ ਕਾਹੇ ਬੜਾਹੇ, ਤੁਮਾਰੇ ਸਰ ਮਹਿ ਜੋ ਪੂਜੈ, ਪਾਪੀ ਵੀ ਗਤ ਪਾਏ। ਹੁਣ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਬਾਰਠ ਗਏ। ਗੁਰੂ ਰਾਮਦਾਸ ਜੀ ਨੇ ਆਪਣਾ ਅੰਤ ਜਦੋਂ ਮਤਲਬ ਕਿ ਚੋਲਾ ਛੱਡਣ ਦਾ ਸਮਾਂ ਆਇਆ, ਉਹਨਾਂ ਨੇ ਆਪਣੇ ਛੋਟੇ ਸਾਹਿਬਜ਼ਾਦੇ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ ਗੁਰਗੱਦੀ ਬਖਸ਼ਤੀ। ਪਰ ਵੱਡੇ ਸਾਹਿਬਜ਼ਾਦੇ ਨੇ ਇਤਨਾ ਵਿਰੋਧ ਕੀਤਾ ਕਿ ਗੁਰੂ ਜੀ ਨੂੰ ਅੰਮ੍ਰਿਤਸਰ ਛੱਡ ਕੇ ਗੋਇੰਦਵਾਲ ਜਾ ਕੇ ਰਹਿਣਾ ਪਿਆ। ਤਾਂ ਉਸ ਤੋਂ ਬਾਅਦ ਬਾਬਾ ਜੀ ਜਦੋਂ ਗੁਰੂ ਰਾਮਦਾਸ ਦੇ ਜੋਤੀ ਜੋਤ ਸਮਾਉਣ ਮਗਰੋਂ ਗੁਰੂ ਅਰਜਨ ਦੇਵ ਜੀ ਕਾਫੀ ਸਮਾਂ ਗੋਇੰਦਵਾਲ ਸਾਹਿਬ ਰਹੇ। ਆਖਰ ਜਦ ਅੰਮ੍ਰਿਤਸਰ ਆਏ ਤਾਂ ਮਨ 'ਚ ਬਾਬਾ ਸ਼੍ਰੀ ਚੰਦਰ ਜੀ ਦੇ ਦਰਸ਼ਨਾਂ ਦਾ ਖਿਆਲ ਆਉਂਦਿਆਂ ਹੀ ਬਾਠ ਪਹੁੰਚ ਗਏ। ਬਾਬਾ ਜੀ ਵੀ ਸ਼੍ਰੀ ਚੰਦਰ ਜੀ ਗੁਰੂ ਸਾਹਿਬ ਨੂੰ ਦੇਖ ਕੇ ਬੜੇ ਪ੍ਰਸੰਨ ਹੋਏ। ਇਸ ਸਮੇਂ ਗੁਰੂ ਅਰਜਨ ਦੇਵ ਜੀ ਕਹਿ ਲਈਏ ਵੀ 45 ਵਰਸ ਦੇ ਸੀਗੇ ਤੇ ਬਾਬਾ ਸ਼੍ਰੀ ਚੰਦਰ ਜੀ 104 ਸਾਲ ਦੇ ਸਨ। ਬਾਬਾ ਜੀ ਆਪਣਾ ਸ਼੍ਰੀ ਚੰਦਰ ਜੀ ਜਦੋਂ ਇਹਨਾਂ ਨੇ ਬਾਠ ਆਉਣ ਦਾ ਕਾਰਨ ਪੁੱਛਿਆ ਤਾਂ ਗੁਰੂ ਜੀ ਨੇ ਦੱਸਿਆ ਕਿ ਅਸਾਂ ਇੱਕ ਗ੍ਰੰਥ ਬਣਾਉਣ ਦਾ ਵਿਚਾਰ ਕੀਤਾ, ਜਿਸ ਵਿੱਚ ਆਪ ਜੀ ਦੇ ਪਿਤਾ ਜੀ ਦੀ ਜੋ ਬਾਣੀ ਆਪ ਪਾਸ ਹੈ ਉਹ ਲੈਣ ਆਏ ਹਾਂ, ਤੇ ਨਾਲ ਹੀ ਇਹ ਵੀ ਆਖਿਆ ਕਿ ਅਸਾਂ ਸੁਖਮਨੀ ਸਾਹਿਬ ਨਾਮ ਦੀ ਬਾਣੀ ਵੀ ਰਚੀ ਹੈ। 16 ਅਸ਼ਟਪਦੀਆਂ ਗੁਰਾਂ ਨੇ ਬਾਬਾ ਜੀ ਨੂੰ ਜਦੋਂ ਸੁਣਾਈਆਂ ਤਦ ਬਾਬਾ ਜੀ ਬਹੁਤ ਖੁਸ਼ ਹੋਏ ਤੇ ਬਾਣੀ ਹੋਰ ਵਧਾਉਣ ਲਈ ਕਿਹਾ। ਤਦ ਗੁਰੂ ਜੀ ਨੇ ਕਿਹਾ ਕਿ ਅੱਗੋਂ ਬਾਣੀ ਨਹੀਂ ਚੱਲਦੀ ਹੁਣ। ਫਿਰ ਬਾਬਾ ਜੀ ਨੇ 17ਵਾਂ ਸ਼ਲੋਕ ਮੂਲ ਮੰਤਰ ਉਚਾਰਨ ਕੀਤਾ ਤੇ ਕੇਵਲ ਬਿਹਾਰੀ ਦੀ ਥਾਂ ਸਿਹਾਰੀ ਦਾ ਫਰਕ ਦੋਹਾਂ ਥਾਵਾਂ ਤੇ ਪਾਇਆ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਇਸ ਤੋਂ ਉਪਰੰਤ ਬਾਬਾ ਸ਼੍ਰੀ ਚੰਦਰ ਜੀ ਨੇ ਬਾਬਾ ਧਰਮਚੰਦ ਜੀ ਪਾਸੋਂ ਜੋ ਬਾਣੀ ਗੁਰੂ ਨਾਨਕ ਦੇਵ ਜੀ ਦੀ ਉਹ ਸੀਗੀ ਉਹ ਗੁਰੂ ਸਾਹਿਬ ਨੂੰ ਸੌਂਪੀ ਤੇ ਬਾਕੀ ਸੈਂਚੀਆਂ ਮੋਹਨ ਜੀ ਪਾਸੋਂ ਲੈਣ ਲਈ ਕਿਹਾ। ਸੋ ਗੁਰੂ ਜੀ ਨੇ ਮੋਹਨ ਪਾਸੋਂ ਗੋਇੰਦਵਾਲ ਜਾ ਕੇ ਇਹ ਸੈਂਚੀਆਂ ਲਈਆਂ ਔਰ ਇਹ ਬਾਠ ਸਾਹਿਬ ਅਸਥਾਨ ਜ਼ਿਲ੍ਹਾ ਗੁਰਦਾਸਪੁਰ ਵਿੱਚ ਹੈ ਤੇ ਇੱਥੇ ਹੀ ਤੀਸਰੀ, ਚੌਥੀ, ਪੰਜਵੀਂ ਤੇ ਛੇਵੀਂ ਪਾਤਸ਼ਾਹੀ ਬਾਬਾ ਜੀ ਦੇ ਦਰਸ਼ਨਾਂ ਨੂੰ ਆਉਂਦੀਆਂ ਰਹੀਆਂ ਤੇ ਭੇਟਾ ਦੇ ਕੇ ਅਸੀਸਾਂ ਲੈਂਦੀਆਂ ਰਹੀਆਂ। ਦੂਜੀ ਵਾਰ ਫਿਰ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਬਾਬਾ ਸ਼੍ਰੀ ਚੰਦਰ ਜੀ ਦੇ ਦਰਸ਼ਨਾਂ ਲਈ ਇੱਥੇ ਪੁੱਜੇ। ਇੱਥੇ ਆਪ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ ਬਾਣੀ ਦੀਆਂ ਹਜ਼ੂਰੀ ਪੁਸਤਕਾਂ ਲਈ ਬਚਨ ਕੀਤਾ, ਕਿਉਂਕਿ ਆਪ ਗੁਰੂ ਗ੍ਰੰਥ ਸਾਹਿਬ ਦੀ ਰਚਨਾ ਕਰ ਰਹੇ ਸੀ ਤਾਂ ਉਹ ਪੁਸਤਕਾਂ ਭਗਵਾਨ ਜੀ ਨੇ ਖੁਸ਼ੀ-ਖੁਸ਼ੀ ਪੰਜਵੇਂ ਪਾਤਸ਼ਾਹ ਨੂੰ ਸੌਂਪੀਆਂ। ਉਸ ਤੋਂ ਬਾਅਦ ਗੁਰੂ ਪਿਆਰਿਓ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਛੇਵੇਂ ਪਾਤਸ਼ਾਹ ਮਹਾਰਾਜ ਇਹ ਬਾਬਾ ਸ਼੍ਰੀ ਚੰਦਰ ਜੀ ਦੇ ਦਰਸ਼ਨਾਂ ਨੂੰ ਬਾਠ ਸਾਹਿਬ ਗਏ। ਉਹਨਾਂ ਦੇ ਨਾਲ ਚਾਰ ਸਾਹਿਬਜ਼ਾਦੇ ਸੀ, ਕਿਉਂਕਿ ਸਾਹਿਬਜ਼ਾਦੇ ਬਾਬਾ ਅਟਲ ਰਾਏ ਜੀ ਜੋਤੀ ਜੋਤ ਸਮਾ ਚੁੱਕੇ ਸਨ। ਸੋ ਬਾਬਾ ਗੁਰਦਿੱਤਾ ਜੀ, ਬਾਬਾ ਸੂਰਜਮਲ ਜੀ, ਬਾਬਾ ਅਣੀ ਰਾਏ ਜੀ ਤੇ ਗੁਰੂ ਤੇਗ ਬਹਾਦਰ ਜੀ ਇਹ ਨਾਲ ਸਨ ਉਹਨਾਂ ਦੇ। ਗੁਰੂ ਜੀ ਬਾਬਾ ਜੀ ਨੂੰ ਨਮਸਕਾਰ ਕਰਕੇ ਬੈਠ ਗਏ ਤੇ 500 ਰੁਪਈਏ ਨਗਦ ਤੇ ਇੱਕ ਘੋੜਾ ਬਾਬਾ ਜੀ ਦੀ ਭੇਟਾ ਕੀਤਾ। ਤਾਂ ਇਹ ਸਾਰਾ ਵਰਤਾਰਾ ਮਤਲਬ ਸੂਰਜ ਪ੍ਰਕਾਸ਼ ਗ੍ਰੰਥ ਦੇ ਵਿੱਚ ਲਿਖਿਆ ਹੋਇਆ ਕਿ ਉਤਰ ਤੁਰੰਗ ਤੇ ਲੇ ਸੁਤ ਚਾਰੀ, ਸ਼੍ਰੀ ਚੰਦਰ ਦਰਸੇ ਤਪਤਾਰੀ, ਚਰਨ ਕਮਲ ਕਰ ਬੰਦਨ ਕੀਨ, ਪੁਰ ਕਰ ਜੋ ਸਮੁਖ ਅਸੀਨ। ਬਾਬਾ ਜੀ ਨੇ ਚੌਂ ਸਾਹਿਬਜ਼ਾਦਿਆਂ ਨੂੰ ਵੇਖ ਕੇ ਬੜੇ ਬਿਸਮਾਦ ਵਿੱਚ ਆ ਕੇ ਕਈ ਅਸੀਸਾਂ ਦਿੱਤੀਆਂ ਤੇ ਵਰ ਬਖਸ਼ੇ। ਤਾਂ ਗੁਰੂ ਜੀ ਨੇ ਵੱਡੇ ਸਾਹਿਬਜ਼ਾਦੇ ਬਾਬਾ ਗੁਰਦਿੱਤਾ ਜੀ ਸੀਗੇ ਜਿਹੜੇ, ਉਹ ਮਤਲਬ ਕਿ ਉਹਨਾਂ ਨੂੰ ਮਹਾਰਾਜ ਕੋਲੋਂ ਮੰਗਿਆ ਵੀ ਆਪਣਾ ਇੱਕ ਪੁੱਤਰ ਸਾਨੂੰ ਦੇ। ਤਾਂ ਬਾਬਾ ਗੁਰਦਿੱਤਾ ਜੀ ਛੇਵੇਂ ਪਾਤਸ਼ਾਹ ਨੇ ਉਹਨਾਂ ਨੂੰ ਭੇਟ ਕੀਤਾ ਸੀਗਾ। ਸੋ ਬਾਬਾ ਗੁਰਦਿੱਤਾ ਜੀ ਜੋ ਕਿ ਉਦਾਸੀਨ ਮਰਿਆਦਾ ਅਨੁਸਾਰ ਉਹਨਾਂ ਨੇ ਆਪਣਾ ਚੇਲਾ ਬਣਾਇਆ ਤੇ ਮੁੱਖੋਂ ਵਰ ਬਖਸ਼ਿਆ, ਬਾਬਾ ਗੁਰਦਿੱਤਾ ਦੀਨ ਦੁਨੀ ਦਾ ਟਿੱਕਾ, ਜੋ ਮਰ ਮੰਗਿਆ ਸੋਈ ਦਿੱਤਾ। ਫਿਰ ਗੁਰੂ ਜੀ ਨਮਸਕਾਰ ਕਰਕੇ ਆਪਣੇ ਸਾਹਿਬਜ਼ਾਦਿਆਂ ਸਣੇ ਵਾਪਸ ਅੰਮ੍ਰਿਤਸਰ ਆ ਗਏ। ਤਾਂ ਦੋਸਤੋ ਇਹ ਸੀ ਅੱਜ ਦੀ ਵੀਡੀਓ ਬਾਬਾ ਸ਼੍ਰੀ ਚੰਦਰ ਜੀ ਦੇ ਬਾਰੇ। ਇਹ ਗੁਰੂ ਨਾਨਕ ਪਾਤਸ਼ਾਹ ਦੇ ਘਰੇ ਜਨਮ ਲੈਣਾ ਕੋਈ ਆਮ ਗੱਲ ਨਹੀਂ ਹੁੰਦੀ। ਇਹ ਸਾਧੂ ਮਹਾਤਮਾ ਬਹੁਤ ਤਕੜੇ ਹੋਏ ਆ, ਇਹ ਮੁਰਦਿਆਂ 'ਚ ਜਾਨਾਂ ਪਾਉਣ ਵਾਲੇ ਸੀਗੇ, ਐਡੀਆਂ ਪਾਵਰਾਂ ਸੀ ਇਹਨਾਂ ਕੋਲੇ, ਹਾਂਜੀ, ਬ੍ਰਹਿਮੰਡ ਦੀਆਂ।
ਸੋ ਇਹ ਸੀ ਵੀਡੀਓ ਅੱਜ ਦੀ। ਮਿਲਦੇ ਹਾਂ ਦੋਸਤੋ ਅਗਲੀ ਵੀਡੀਓ 'ਚ ਕੁਝ ਨਵਾਂ ਲੈ ਕੇ। ਦਿਓ ਆਗਿਆ ਔਰ ਚੈਨਲ ਜਿਨ੍ਹਾਂ ਵੀਰਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਉਹ ਜ਼ਰੂਰ ਕਰ ਲਿਓ। ਆਪਣਾ ਨਵਾਂ ਚੈਨਲ ਹੈ, ਤੁਹਾਡੀ ਸਾਰਿਆਂ ਦੀ ਮਦਦ ਦੀ ਲੋੜ ਹੈ ਤੁਹਾਨੂੰ, ਤਾਂ ਕਿ ਵਧੀਆ ਵਧੀਆ ਵੀਡੀਓਜ਼ ਤੇ ਇਤਿਹਾਸ ਆਪਾਂ ਸੁਣਾ ਸਕੀਏ। ਸੋ ਮਿਲਦੇ ਹਾਂ ਦੋਸਤੋ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।